ਇਧਰ ਬਾ ਹਲਕੇ ਦੇ ਵਿੱਚ ਆਇਓਗੇ ਕਿਸ ਤਰ੍ਹਾਂ ਦਾ ਜਿਹੜਾ ਹੰਗਾਰਾ ਹੈਗਾ ਲੋਕਾਂ ਵੱਲੋਂ ਵੋਟਰਾਂ ਵੱਲੋਂ ਪਿਛਲੇ ਸਾਲਾਂ ਦੇ ਮੁਕਾਬਲੇ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਹੈ ਬਹੁਤ ਜ਼ਿਆਦਾ ਜੋਸ਼ ਹੈ ਜੀ ਲੋਕਾਂ ਦਾ ਜੋ ਕਰਕੇ ਕੋਈ ਵੀ ਪਾਰਟੀ ਨੇ ਜਿਹੜੇ ਵਾਦੇ ਆਪਣੇ ਮੈਨੀਫੈਸਟੋਸ ਕੀਤੇ ਹਨ ਉਹਨਾਂ ਨੂੰ ਕੀਤੇ ਅੱਜ ਫੇਰ ਸਰਕਾਰ ਸਭ ਤੋਂ ਵੱਡਾ ਮਾਮਲਾ ਹੈ ਗਰੀਬਾਂ ਦੀ ਗਰੀਬੀ ਬਹੁਤ ਵੱਡਾ ਮਾਮਲਾ ਹੈ ਇਹਦੇ ਵਿੱਚ ਮੋਦੀ ਸਰਕਾਰ ਨੇ ਕੱਖ ਨਹੀਂ ਕੀਤਾ ਨਾ ਆਮ ਆਦਮੀ ਪਾਰਟੀ ਨੇ ਕੀਤਾ ਹੈ ਤੇ ਸਦੇ ਮੋਦੀ ਸਾਹਿਬ ਹੁਣ ਲੋਕਾਂ ਦੇ ਉੱਤੇ ਚਿਕੜ ਸੱਜਦੇ ਆ ਆਪਣੀ ਪਾਰਟੀ ਦਾ ਜੋ ਮੈਨੀਫੈਸਟੋ ਕਰਨਾ ਸੀ ਉਹ ਉਹਦੀ ਗੱਲ ਹੀ ਨਹੀਂ ਕਰਦੇ ਤੇ ਜੇ ਮੋਦੀ ਫੇਰ ਬਣ ਗਿਆ ਇੰਡੀਆ ਦਾ ਨਾਮ ਬਦਲਾ ਕੇ ਇਹਦਾ ਨਾਮ ਭਾਰਤ ਰੱਖਿਆ ਜਾਊਗਾ ਪਰ ਉਹਦੇ ਵਿੱਚ ਘਟ ਰਹੀ ਜਾਂਦਾ ਸਥਾਨ ਕੀ ਹੋਊਗਾ ਇਹ ਚੀਜ਼ ਗੱਜੜ ਵਾਲੀ ਹੈ ਕਿ ਇੰਡੀਆ ਨੂੰ ਛੱਡ ਕੇ ਤੇ ਭਾਰਤ ਰੱਖ ਦੇਣਾ ਇਹੇ ਦਾ ਮਤਲਬ ਹੈ ਹਿੰਦੂ ਰਾਸ਼ਟਰ ਇਸਨੇ ਕੈਂਪ ਕਰ ਦੇਣਾ ਤੇ ਅੱਜ ਕੈਨੇਡਾ ਦੇ ਵਿੱਚ ਵੀ ਜਿਹੜੇ ਬੁਲਜ਼ਮਾਨ ਨੇ ਸਿੱਖਾਂ ਨੂੰ ਮਾਰਿਆ ਸੀ ਹਰਦੀਪ ਸਿੰਘ ਨਿੱਜ ਨੂੰ ਮਲਕ ਨੂੰ ਸਰਗੋ ਸਿੰਘ ਨੂੰ ਉਹਨਾਂ ਨੇ ਫੜ ਲਿਆ ਤੇ ਉਹਨਾਂ ਦੇ ਸ਼ਾਕ ਵਾਪਸ ਜਾਂਦੇ ਐ ਕਿ ਇੰਡੀਆ ਦੀਆਂ ਜਿਹੜੀਆਂ ਜਸੂਸੀ ਏਜੰਸੀਸ ਐ ਪ੍ਰਾਈਮ ਮਿਨਿਸਟਰ ਮੋਦੀ ਦੇ ਗ੍ਰੈਂਡ ਤੋਂ ਬਗੈਰ ਇਹਨਾਂ ਦੇ ਕਤਲ ਨਹੀਂ ਹੋਏ ਸੋ ਮੇਰਾ ਮਤਲਬ ਹੈ ਕਿ ਮੋਦੀ ਨੂੰ ਸਾਡੀ ਪਾਰਟੀ ਖਿਤਾਬਣੀ ਦਿੰਦੀ ਐ ਕਿ ਇਹ ਆਰਡਰ ਜੇ ਵਾਪਸ ਨਾ ਕਰੇਗਾ ਹਾਲਾਤ ਸਾਰੇ ਸੰਸਾਰ ਦੇ ਵਿੱਚ ਬਹੁਤ ਜ਼ਿਆਦਾ ਵਿਗੜ ਜਾਣਗੇ ਜੋ ਕਰਕੇ ਸਾਰੇ ਸੰਸਾਰ ਦੇ ਵਿੱਚ ਅੱਜ ਸਿੱਖ ਬਹੁਤ ਵੱਡੀ ਤعداد ਦੇ ਵਿੱਚ ਵੱਸੇ ਹੋਏ ਆਏ ਤੇ ਤੁਹਾਡੀਆਂ ਐਮਬੈਸੀਆਂ ਸفیرਖਾਨੇ ਇਹ ਸਾਰੇ ਠੇਰ ਜਾਣਗੇ ਜੇ ਤੁਸੀਂ ਇਹ ਪੁਲਸੀ ਸਿੱਖਾਂ ਨੂੰ ਕਤਲ ਕਰਨ ਦੇ ਨਾਂ ਬੰਦ ਕੀਤੇ ਤੇ ਜਿਹੜੀਆਂ ਪਾਰਟੀਆਂ ਪੱਖੀਆਂ ਲੜ ਰਹੀਆਂ ਐ ਔਰ ਜਿਹੜੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ 'ਚ ਕਤਲ ਕੀਤਾ ਜਾ ਰਿਹਾ ਹੈ ਉਹਦੇ ਬਾਰੇ ਕਿਉਂ ਨਹੀਂ ਬੋਲਦੀਆਂ ਪੰਜਾਬ ਦੇ ਮਸਲੇ ਬਾਰੇ ਕਿਉਂ ਨਹੀਂ ਬੋਲਦੀਆਂ ਸਿੱਖਾਂ ਨਾਲ ਗਰੀਬਾਂ ਨਾਲ ਮਨੀਪੁਰ ਦੇ ਵਿੱਚ ਸਾਈਆਂ ਦੇ ਨਾਲ ਫਿਰ ਆਦਿਵਾਸੀ ਜਿਹੜੇ ਜੰਗਲ ਚ ਰਹਿੰਦੇ ਐ ਉਹਨਾਂ ਨੂੰ ਪੰਜਾਬ ਉਹਨਾਂ ਦੇ ਵਿੱਚੋਂ ਮਾਰਤੇ ਜਦ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਆਦਿਵਾਸੀ ਹੈ ਤੇ ਮੈਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਵੀ ਅਪੀਲ ਕਰਦਾ ਹਾਂ कि आदिवासी नु मरवाना अपनी सरकार नु बंद करो जवें गेनीजेल सिंह प्रेसिडेंट सी सिक्खादा ते उस वेले ब्लू स्टार ਹੋਇਆ ਸੀ ਇਸੇ ਤਰ੍ਹਾਂ ਮੁਰਮਰਾ ਜੀ ਦੇ ਪ੍ਰੈਜ਼ੀਡੈਂਟ ਹੋਣ ਵੇਲੇ ਜਿਹੜੇ ਆਦਿਵਾਸੀ ਐ ਉਹਨਾਂ ਨੂੰ ਸਰਕਾਰ ਬਹੁਤ ਤਦਾਰ ਦੇ ਵਿੱਚ ਮਾਰੀ ਜਾਂਦੀ ਐ ਇਸ ਵਾਰ ਪੰਥ ਵੱਲੋਂ ਜੀ ਪੂਰਾ ਹੰਗਾਰਾ ਮਿਲ ਰਿਹਾ ਪਾਸੇ ਸਿੱਖ ਪੰਥ ਨੇ ਆਪਣੇ ਖਾਦਮ ਹੈ ਪੱਥ ਵੱਲੋਂ ਮਨ ਲੋ ਸਿੱਖ ਪੰਥ ਵੱਲੋਂ ਕਿਸ ਤਰ੍ਹਾਂ ਦਾ ਹੰਗਾਰਾ ਜਿਹੜਾ ਮਿਲ ਰਿਹਾ ਹੈ ਵੋਟਰਾਂ ਵੱਲੋਂ ਇਸ ਵਕਤ ਆਪਾਂ ਨੂੰ ਬਹੁਤ ਤਕੜਾ ਹੰਗਾਰਾ ਮਿਲ ਰਿਹਾ ਸਾਰੇ ਪਾਸਿਓਂ ਨਾਲੇ ਬਾਣੇ ਵੀ ਬੜੇ ਖੁਸ਼ ਹੈ ਕਿ ਅਸੀਂ ਅਮਨ ਰੱਖਿਆ ਕਿਸੇ ਤਰ੍ਹਾਂ ਦੀ ਗੜਬੜ ਨਹੀਂ ਹੋਣ ਦਿੱਤੀ ਉਹਨਾਂ ਦਾ ਵਪਾਰ ਵਧੀਆ ਛੱਡਿਆ ਉਹਨਾਂ ਦੀਆਂ ਗਊਸ਼ਾਲਾ ਨੂੰ ਬਹੁਤ ਵੱਡੀਆਂ ਗਰਾਂਟੀਆਂ ਦਿੱਤੀਆਂ ਤੇ ਕੋਈ ਬਤਰਕਾਰ ਜਿਸੇ ਕੌਮ ਦੇ ਨਾਲ ਕਿਸੇ ਜਾਤ ਦੇ ਨਾਲ ਦੀ ਕੀਤਾ ਬਿਲਕੁਲ ਸਾਫ ਓਕੇ ਜਿੰਨਾ ਚੇਰ ਬੰਨੂ ਐਮਪੀ ਰੱਖਿਆ ਅਸੀਂ ਇਹ ਥੋੜਾ ਨਿਜ਼ਾਮ ਚਲਾਇਆ ਹੈ ਇੱਕ ਅਫਸੋਸ ਹੈ ਕਿ ਕਾਰਾ ਜਿਹੜਾ ਤਨੋਲੇ ਦਾ ਸੀ ਉਹ ਬਿਲਕੁਲ شریف ਆਦਮੀ ਸੀ ਉਹ ਵਾਪਸ ਸਮਾਜ ਦੇ ਵਿੱਚ ਆ ਗਿਆ ਸੀ ਉਹ ਬਲੱਡ ਬੈਗ ਹੋਂਦਾਰ ਸੀਗਾ ਮੈਨੂੰ ਹਰੇਕ ਬਲੱਡ ਬੈਗ ਤੇ ਬਨੌਂਦਾ ਸੀ ਪਰ ਉਸ ਨੂੰ ਕੁਝ ਮﻘਾਬਲੇ ਦੇ ਵਿੱਚ ਸਾਡੀ ਪੁਲਿਸ ਤੇ ਆਮ ਆਦਮੀ ਪਾਰਟੀ ਨੇ ਜਾਨੋਂ ਮਰਵਾਤਾ ਉਹਦਾ ਘਰ ਦੇਖੋ ਬਿਲਕੁਲ ਸਾਦਾ ਕੋਈ ਲੁੱਟ ਖੋਟ ਨਹੀਂ ਦੇਖਦੀ ਹੈਗੀ ਤੇ ਬਹੁਤ ਜ਼ੁਲਮ ਕੀਤਾ ਹੈ ਮੇਰੀ ਪਾਰਲੀਮੈਂਟ ਦੇ ਸਮੇਂ ਦੇ ਵਿੱਚ ਜਿਹੜਾ ਕਾਲੇ ਨੂੰ ਆਮ ਪਾਰਟੀ ਨੇ ਜਾਨੋਂ ਮਰਵਾਇਆ ਭਾਈ ਭਾਈ ਅਮਰਪਾਲ ਸਿੰਘ ਬਾਰੇ ਕਿਵੇਂ ਦੇਖਦੇ ਹੋ ਉਹਨਾਂ ਨੂੰ ਪੰਜਾਬ ਸਰਕਾਰ ਨੇ ਪੰਜਾਬ ਤੋਂ ਬਾਹਰ ਜਿਹੜਾ ਕੈਦ ਕਰਕੇ ਰੱਖਿਆ ਹੋਇਆ ਹੈ। ਇਲیکشنਾਂ ਦੇ ਵਿੱਚ ਉਹ ਖੜੇ ਹੋ ਰਹੇ ਹੈ। ਜਿਵੇਂ ਮੈਂ ਫੜਿਆ ਹੋਇਆ ਸੀ ਫਾਗਲ ਜੇਪੁਰ ਜਿਵੇਂ ਤੁਸੀਂ ਬੰਦੂ ਕੋਟਾ ਪਾ ਕੇ ਰਿਹਾ ਕਰਾਤਾ ਸੀ ਇਸੇ ਤਰ੍ਹਾਂ ਤੁਸੀਂ ਅਮਰਪਾਲ ਨੂੰ ਤੇ ਮੈਂ ਰਿਹਾ ਕਰਾਵਾਂਗੇ। ਤੇ ਤੁਸੀਂ ਕਿਉਂ